ਦਸ ਵਜੇ ਇਹ ਨਾਮ ਮੇਰਾ ਰੇਸ਼ਮ ਜੀ, ਅਹਿਮਦਾਬਾਦ ਤੋਂ ਗੱਡੀ ਭਰ ਕੇ ਆਉਂਦਾ ਜੀ। ਅੱਗੇ ਕਾਰ ਆ ਗਈ, ਕਾਰ ਤੋਂ ਬਚਾਉਂਦੇ ਬਚਾਉਂਦੇ ਬ੍ਰੇਕ ਮਾਰੀ ਆ, ਬ੍ਰੇਕ ਗੱਡੀ ਨੇ ਕਰੈਕਟਰ ਸਾਈਡ ਗੱਡੀ ਪਲਟ ਗਈ, ਡਰਾਈਵਰ ਸਾਈਡ ਤੇ। ਡਰ ਮੈਂ ਤਾਂ ਲੰਮੇ ਪਿਆ, ਡਰਾਈਵਰ ਗੱਡੀ ਚਲਾਉਣ ਡਿਆ ਸੀ। ਜਦੋਂ ਕਾਰ ਅੱਗੇ ਆਈ, ਅਚਾਨਕ ਇਹਨੇ ਬ੍ਰੇਕ ਮਾਰੀ ਆ, ਕਾਰ ਨੂੰ ਬਚਾਉਂਦਿਆਂ ਬਚਾਉਂਦਿਆਂ ਗੱਡੀ ਪਲਟ ਗਈ।
ਕੀ ਲੱਦਿਆ ਸੀ ਤਾਂ?
ਟਮਾਟਰ ਭਰੇ ਜੀ।
ਜਾਣਾ ਕਿੱਥੇ ਸੀਗਾ?
ਜੰਮੂ ਜਾਣਾ ਸੀ ਜੀ।
ਕਿੰਨੇ ਵਜੇ ਪਹੁੰਚੇ ਸੀ?
ਇਹ ਚਾਰ ਵਜੇ ਦੀ ਮੰਡੀ ਸੀ ਤੇ ਦਸ ਵਜੇ ਦੀ ਘਟਨਾ ਹੋਈ ਹੈ ਜੀ।
ਹਾਂ। ਤੁਸੀਂ ਕਿੱਥੋਂ ਤੁਰੇ ਸੀਗੇ?
ਮੈਂ ਅਹਿਮਦਾਬਾਦ ਤੋਂ ਤੁਰਿਆ ਜੀ, ਜਗਰਾਤ ਤੋਂ ਹੀ।
ਕਿੰਨਾ ਨੁਕਸਾਨ ਹੋ ਗਿਆ ਜੀ?
ਨੁਕਸਾਨ ਚਾਰ ਪੰਜ ਲੱਖ ਰੁਪਈਏ ਦਾ ਹੋ ਗਿਆ ਜੀ।
ਕੋਈ ਜਾਨੀ ਜੁਨੀ ਨੁਕਸਾਨ ਹੋਇਆ?
ਨਹੀਂ, ਨਿਸ਼ਾਨੀ ਜਾਨ ਬਚਾਅ ਹੋ ਗਿਆ ਜੀ, ਸੱਟਾਂ ਮਾੜੀਆਂ ਮੋਟ ਲੱਗੀਆਂ ਜੀ।
ਤੇ ਜਿਹੜਾ ਗੱ- ਜਿਹੜੇ ਗੱਡੀ ਵਾਲੇ ਨੂੰ ਬਚਾਇਆ, ਗੱਡੀ ਵਾਲੀ ਕਿੱਥੇ ਗਈ?
ਉਹ ਗੱਡੀ ਨਿਕਲ ਗਈ ਉਦੋਂ ਜੀ, ਜਦੋਂ ਗੱਡੀ ਤੋਂ ਉਦੋਂ ਹੀ ਨਿਕਲ ਗਿਆ ਉਹ, ਗੱਡੀ ਡੱਕੀ ਨਹੀਂ ਉਹਨੇ ਤੇ ਇਹਨੇ ਉਹਨੂੰ ਬਚਾਉਂਦਾ ਬਚਾਉਂਦਾ ਕਾਰ ਵਾਲੇ ਨੂੰ ਆਪਣੀ ਗੱਡੀ ਫਿਰ ਜਾਨੀ ਨੁਕਸਾਨ ਆਪਣੀ ਗੱਡੀ ਦਾ ਹੋ ਗਿਆ ਜੀ। ਉਹ ਗੱਡੀ ਵਾਲਾ ਚੱਲ ਗਿਆ ਜੀ।
ਸੂਚਿਤ ਕੀਤਾ ਮਾਲਕਾਂ ਨੂੰ?
ਹਾਂਜੀ ਹਾਂਜੀ, ਮਾਲਕਾਂ ਨੂੰ ਫੋਨ ਕੀਤਾ ਜੀ।
ਕਿੱਥੋਂ ਦੇ ਮਾਲਕ?
ਮਾਲਕ ਹਰੀਕਿਆਂ ਦੇ ਜੀ।
ਕੋਈ ਕਾਰਵਾਈ ਕੀਤੀ ਪੁਲਿਸ ਨੇ ਕੋਈ?
ਕਾਰਵਾਈ ਅਜੇ ਪੁਲਿਸ ਵਾਲਾ ਕੋਈ ਵਪਾਰੀ ਆਉਂਦਾ ਮਾਲ ਲੈ ਕੇ ਜੀ, ਮੋਹਾਂ ਦੇ ਪਲਟੀ ਕਰਾਂ, ਪੁਲਿਸ ਵਾਲੀ ਕਾਰਵਾਈ ਕੋਈ ਨਹੀਂ ਹੋਈ ਜੀ।
ਇਹ ਲਿਖ ਲਿਆ ਉਹਨਾਂ ਸਾਰਾ।
ਆਦਾ ਬਿਆਨ ਬਿਊਨ ਉਹਨਾਂ ਲਿਖੇ ਆ ਜੀ।
ਗੱਡੀ ਨੰਬਰ ਸਾਰਾ ਕੁਝ।
ਗੱਡੀ ਦਾ ਨੰਬਰ ਨੰਬਰ ਉਹਨਾਂ ਲਿਖਾ ਦਿੱਤਾ ਸੀ ਇਹਨਾਂ ਨੇ ਜੀ।
ਇਹ ਸਵਾ ਕੁ ਦਸ ਵਜੇ ਦੀ ਗੱਲ ਹੈ ਜੀ।
ਤੇ ਕਿਸ ਤਰ੍ਹਾਂ ਵਾਪਰਿਆ, ਕੀ ਗੱਲ ਹੋਈ?
ਇਹ ਅੰਮ੍ਰਿਤਸਰ ਤੋਂ ਆ ਰਹੀ ਸੀ ਗੱਡੀ, ਇਹਦੇ ਗਾੜੀ ਛੋਟੀ ਕਾਰ ਆ ਗਈ ਤੇ ਯਕਦਮ ਇਹਨੂੰ ਬ੍ਰੇਕ ਲਾਉਣੀ ਪਈ। ਬ੍ਰੇਕ ਲਾਉਣ ਕਰਕੇ ਇਹਨੇ ਜਿਹੜੀ ਆ ਡਿਵਾਈਡਰ ਤੇ ਗੱਡੀ ਚਾੜਤੀ। ਜੇ ਨਾ ਚਾੜਦਾ ਤੇ ਉਹ ਕਾਰ ਦੇ ਗੱਡੀ ਉੱਤੇ ਚੜ ਸਕਦੀ ਸੀ। ਉਹਨਾਂ ਨੂੰ ਬਚਾਉਣ ਲਈ ਇਹਨੇ ਡਿਵਾਈਡਰ ਤੇ ਚਾੜੀ ਗੱਡੀ।
ਕਾਰ ਦਾ ਪਤਾ ਲੱਗਾ ਕੁਛ ਜੀ?
ਕਾਰ ਦਾ ਛੇ ਨੰਬਰ ਸੀਗਾ ਪੀ ਬੀ ਜ਼ੀਰੋ ਛੇ, ਬਾਕੀ ਕਰਨ ਦੇ ਕੈਮਰੇ ਚੈੱਕ ਕਰਕੇ ਵੇਖ ਲੈਨੇ।
ਕਿੰਨੇ ਬੰਦੇ ਸਵਾਰ ਸੀ ਕਾਰ 'ਚ?
ਕਾਰ 'ਚ ਡਰਾਈਵਰ ਹੀ ਕਹਿੰਦਾ ਵੀ ਦੋ ਜਣੇ ਸੀ।
ਪਤਾ ਲੱਗਾ ਕਾਰ ਕਿੱਧਰ ਨੂੰ ਗਈ ਹੈ ਜੀ?
ਕਾਰ ਇੱਧਰ ਨੂੰ ਗੁਰਦਾਸਪੁਰ ਨੂੰ ਗਈ।
ਫਿਲਹਾਲ ਜਿਹੜੀ ਆਵਾਜਾਈ ਪ੍ਰਭਾਵਿਤ ਹੋ ਰਹੀ, ਉਹਦੇ ਵਾਸਤੇ ਕੀਤਾ ਜਾ ਰਿਹਾ?
ਨਹੀਂ, ਆਵਾਜਾਈ ਤੇ ਚੁੱਕ ਕੇ ਸਾਈਡ ਤੇ ਕਰਤੇ ਆ, ਹੁਣ ਤੇ ਚੱਲਣ ਡੈ ਪਈ ਆ, ਕੋਈ ਗੱਲ ਹੀ ਨਹੀਂ ਇਹੋ ਜਿਹੀ।
ਕ੍ਰੇਨ ਵਗੈਰਾ ਮੰਗਾਈ ਇਹਨੂੰ ਚੁਕਾਉਣ ਵਾਸਤੇ ਸਮਾਨ?
ਡੇ ਨੇ ਕਰਨ, ਆ ਜਾਂਦੀ ਆ ਫਿਰ ਕਰ ਲੈਨੇ।